ਸਤਿ ਸ਼੍ਰੀ ਅਕਾਲ, ਨਮਸਤੇ ਤੇ ਅਸਲਾਮ ਅਲੈਕਮ ਅਹ ਪ- ਅਹ ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ। ਅਹ ਮੇਰਾ ਨਾਮ ਕੇਵਲ ਸਿੰਘ ਜਗਪਾਲ ਹੈ ਤੇ ਮੈਂ ਇੱਕ ਇੱਕ ਵਾਰ ਫੇਰ ਪੰਜਾਬੀ ਵਿਰਸਾ ਚੈਨਲ ਤੋਂ ਰੂਬਰੂ ਤੁਹਾਡੇ ਨਾਲ ਰੂਬਰੂ ਹੋ ਰਿਹਾ। ਤਾਂ ਜਿਹੜਾ ਅੱਜ ਦੀ ਜਿਹੜੀ ਅਸੀਂ ਵੀਡੀਓ ਜਿਹੜੀ ਪਾਵਾਂਗੇ, ਉਹ ਇੱਕ ਜਿਹਨੂੰ ਕਹਿੰਦੇ ਮਾਵਾਂ ਠੰਡੀਆਂ ਛਾਵਾਂ। ਹਾਂਜੀ, ਤਾਂ ਜਿਨ੍ਹਾਂ ਦੀ ਮਾਵਾਂ ਤਾਂ ਜ਼ਿੰਦਾ ਨੇ ਤਾਂ ਬਹੁਤ ਸੋਹਣੀ ਗੱਲ ਹੈ ਜੀ। ਜਿਨ੍ਹਾਂ ਦੀ ਮਾਵਾਂ ਇੱਥੋਂ ਦੁਨੀਆ ਤੋਂ ਵਿਛੜ ਜਾਂਦੀਆਂ ਨੇ, ਖਾਸ ਕਰਕੇ ਜਦੋਂ ਜਦੋਂ ਅਹ, ਅਹ, ਬੱਚੇ ਛੋਟੇ ਹੁੰਦੇ ਹਨ, ਤਾਂ ਉੱਥੇ ਬਹੁਤ ਤਕਲੀਫ ਹੁੰਦੀ ਹੈ। ਉੱਥੇ ਮਾਂ ਨੂੰ ਯਾਦ ਕਰਦਾ ਬੱਚਾ ਬੜੀ ਉਮਰ ਦਾ ਹੋ ਜਾਂਦਾ ਹੈ। ਤਾਂ ਅੱਜ ਹੀ ਇਹੀ ਵੀਡੀਓ ਪਾ ਰਹੇ ਹਾਂ ਜਿਹੜੀ ਕਿ ਸਾਨੂੰ ਅਪ- ਆਪਣੇ ਹਰ- ਹਰਪ੍ਰੀਤ ਸਿੰਘ ਗਿੱਲ ਜੀ ਨੇ ਅਮਰੀਕਾ ਤੋਂ ਭੇਜੀ ਹੈ। ਤਾਂ ਇਹ ਅਸੀਂ ਆਡੀਓ ਪਾਵਾਂਗੇ ਕਿਉਂਕਿ ਇਹ ਕਾਫੀ ਇਹੋ ਜਜ਼ਬਾਤੀ ਜਿਹੀ ਵੀਡੀਓ ਹੈ। ਤਾਂ ਤੁਸੀਂ ਸੁਣਿਓ, ਤੁਸੀਂ ਵੀ ਆਪਣੇ ਅਹ, ਕੀ ਕਹਿੰਦੇ ਹੁੰਦੇ ਆ, ਆਪਣੇ ਵਿਚਾਰ ਦੇ ਇਸ ਵੀਡੀਓ ਤੇ, ਨਾਲੇ ਲਾਈਕ ਕਰਿਓ, ਨਾਲੇ ਸ਼ੇਅਰ ਕਰਿਓ। ਤਾਂ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰਿਓ। ਤੁਹਾਡਾ ਹਾਂਜੀ ਹਾਂਜੀ ਤੁਸੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਇਹ ਵੀਡੀਓ ਸੁਣੋ ਜੀ, ਸ਼ੁਕਰੀਆ।
ਮਾਏ ਨੀ ਮਾਏ ਨੀ ਤੂੰ ਏ ਕੀ ਕਰਮ ਕਮਾਇਆ। ਮਾਏ ਨੀ ਮਾਏ ਨੀ ਤੂੰ ਏ ਕੀ ਜ਼ੁਲਮ ਕਮਾਇਆ।
ਨੂੰਹ ਦੇ ਅਜੇ ਸੀ ਪਾਇਆ ਚੂੜਾ, ਨੂੰਹ ਦੇ ਅਜੇ ਸੀ ਪਾਇਆ ਚੂੜਾ, ਕਿਉਂ ਰੱਬ ਨੇ ਚੁੱਕ ਲਿਆ ਸਾਇਆ, ਕਿਉਂ ਰੱਬ ਨੇ ਚੁੱਕ ਲਿਆ ਸਾਇਆ। ਨਾ ਤੂੰ ਵੇਖੀ ਧੀ ਦੀ ਡੋਲੀ, ਨਾ ਸਿਹਰਾ ਪੁੱਤ ਸਜਾਇਆ। ਨਾ ਤੂੰ ਵੇਖੀ ਧੀ ਦੀ ਡੋਲੀ, ਨਾ ਸਿਹਰਾ ਪੁੱਤ ਸਜਾਇਆ। ਇੱਕ ਹਨੇਰੀ ਐਸੀ ਝੁੱਲੀ, ਉਹਨੂੰ ਤਰਸ ਰਤਾ ਨਾ ਆਇਆ ਰੱਬਾ ਮੇਰਿਆ। ਇੱਕ ਹਨੇਰੀ ਐਸੀ ਝੁੱਲੀ, ਉਹਨੂੰ ਤਰਸ ਰਤਾ ਨਾ ਆਇਆ। ਨਾ ਤੂੰ ਦੋਹਤੇ ਪੋਤੇ ਵੇਖੇ, ਨਾ ਪੋਤੀਆਂ ਚੁੱਕ ਖਿਡਾਇਆ। ਨਾ ਤੂੰ ਸਾਡੇ ਦਿਨ ਸੁਧ ਵੇਖੇ, ਨਾ ਤੂੰ ਸਾਡੇ ਦਿਨ ਸੁਧ ਵੇਖੇ, ਤੇਰੀ ਘਾਟ ਨੇ ਰੱਜ ਰੁਲਾਇਆ, ਤੇਰੀ ਘਾਟ ਨੇ ਰੱਜ ਰੁਲਾਇਆ। ਔਖੇ ਵੇਲਿਓਂ ਨਹੀਂਓ ਲੱਭਿਆ, ਔਖੇ ਵੇਲਿਓਂ ਨਹੀਂਓ ਲੱਭਿਆ, ਤੇਰੀ ਬੁੱਕਲ ਦਾ ਹਮਸਾਇਆ, ਤੇਰੀ ਬੁੱਕਲ ਦਾ ਹਮਸਾਇਆ। ਨਾ ਤੂੰ ਮਹਿਲ ਮੁਨਾਰੇ ਵੇਖੇ, ਨਾ ਤੂੰ ਮਹਿਲ ਮੁਨਾਰੇ ਵੇਖੇ, ਨਾ ਕੋਈ ਸੁੱਖ ਹੰਢਾਇਆ।
ਅਣਥੱਕ ਕੰਮ ਤੇ ਸੇਵਾ ਕਰਕੇ ਤੁਰਦਿਆਂ ਝੱਟ ਨਹੀਂ ਲਾਇਆ ਮਾਏ ਮੇਰੀਏ, ਤੁਰਦਿਆਂ ਝੱਟ ਨਹੀਂ ਲਾਇਆ, ਤੂੰ ਤੁਰਦਿਆਂ ਝੱਟ ਨਹੀਂ ਲਾਇਆ। ਨਾ ਸਾਡੇ ਤੋਂ ਪਾਣੀ ਮੰਗਿਆ, ਨਾ ਸਾਡੇ ਤੋਂ ਪਾਣੀ ਮੰਗਿਆ, ਨਾ ਜਾਂਦਿਆਂ ਮੁਖ ਦਿਖਾਇਆ। ਨਾ ਸਾਡੇ ਤੋਂ ਪਾਣੀ ਮੰਗਿਆ, ਨਾ ਜਾਂਦਿਆਂ ਮੁਖ ਦਿਖਾਇਆ। ਹਿੱਕ ਤੋਂ ਬੋਝ ਨਹੀਂ ਕਦੇ ਜਾਣਾ, ਹਿੱਕ ਤੋਂ ਬੋਝ ਕਦੀ ਨਹੀਂ ਲਹਿਣਾ, ਨਹੀਂ ਜਾਣਾ ਕਰਜ਼ ਚੁਕਾਇਆ, ਨਹੀਂ ਜਾਣਾ ਕਰਜ਼ ਚੁਕਾਇਆ। ਰੂਹ ਤੇਰੀ ਨੂੰ ਮੇਰੇ ਨਾਲ ਜਾਊ, ਰੂਹ ਤੇਰੀ ਨੂੰ ਮੇਰੇ ਨਾਲ ਜਾਊ, ਇੱਕ ਵਾਰੀ ਫੇਰ ਜਲਾਇਆ ਓਏ ਮਾਏ ਮੇਰੀਏ। ਰੂਹ ਤੇਰੀ ਨੂੰ ਮੇਰੇ ਨਾਲ ਜਾਊ, ਇੱਕ ਵਾਰੀ ਫੇਰ ਜਲਾਇਆ। ਰੂਹ ਤੇਰੀ ਨੂੰ ਮੇਰੇ ਨਾਲ ਜਾਊ, ਇੱਕ ਵਾਰੀ ਫੇਰ ਜਲਾਇਆ, ਇੱਕ ਵਾਰੀ ਫੇਰ ਜਲਾਇਆ। ਮਾਏ ਨੀ ਮਾਏ, ਇਹ ਤੂੰ ਕੈਸਾ ਕਹਿਰ ਵਰਾਇਆ। ਇਹ ਤੂੰ ਕੈਸਾ ਨੀ ਤੂੰ ਕੈਸਾ ਕਹਿਰ।